ਜਿਹੜੀ ਸਿੱਖ ਰਹਿਤ ਮਰਿਆਦਾ, ਜਿਹੜੀ ਪੰਥ ਪ੍ਰਮਾਣਿਤ ਹੈ, ਜਿਹਨੂੰ ਅਸੀਂ ਅਕਾਲ ਤਖਤ ਦੀ ਮਰਿਆਦਾ ਕਹਿੰਦੇ ਆ, ਉਹਦੇ ਵਿੱਚ ਪੰਜਾਂ ਪਿਆਰਿਆਂ ਦੀ ਭੂਮਿਕਾ ਜਿਹੜੀ ਹੈ ਉਹਨੂੰ ਦਰਜ ਕੀਤਾ ਹੋਇਆ ਹੈ। ਤੇ ਅੱਜ ਇਹਨਾਂ ਨੂੰ ਚੇਤਾ ਆ ਗਿਆ ਬੀਬੀ ਜਗੀਰ ਕੌਰ ਦੇ ਕਿ ਜੀ ਰੋਮਾਂ ਦੀ ਬੇਅਦਬੀ ਕਰਦੀ ਆ।
ਤੁਸੀਂ ਲੰਬੇ ਸਮੇਂ ਤੋਂ ਪੰਥਕ ਸਭਾਵਾਂ ਦੇ ਵਿੱਚ ਸਰਗਰਮ ਹੋ, ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਇਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਕੋਈ ਇਸ ਤਰ੍ਹਾਂ ਦਾ ਮਸਲਾ ਗਿਆ ਹੈ?
ਇਹ ਲੋਕ ਜਿਹੜੇ ਨੇ ਇਹ ਨਿੱਜ ਪ੍ਰਸਤ ਨੇ। ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਨਾ ਜੀ, ਇਹ ਝੋਲੇ ਵਿੱਚੋਂ ਕੋਈ ਨਾ ਕੋਈ ਜਿਹੜਾ ਨਾ ਜੀ ਉਹ ਡੱਡੂ ਕੱਢ ਲੈਂਦੇ ਨੇ, ਉਹ ਡੱਡੂ ਨੂੰ ਨਚਾਉਂਦੇ ਨੇ ਔਰ ਫਿਰ ਝੋਲੇ 'ਚ ਪਾ ਲੈਂਦੇ ਨੇ। ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਥਾਣਾ ਬਣਾ ਦਿੱਤਾ। ਜਿਹੜਾ ਸਾਡਾ ਸਮਾਜਿਕ ਨਿਆਂ ਆ, ਉਹਦੇ ਵਾਸਤੇ ਪਹਿਲਾਂ ਪੰਚਾਇਤਾਂ ਨੇ, ਪੰਚਾਇਤ ਨਿਆਂ ਹੁੰਦਾ, ਜੇ ਪੰਚਾਇਤ ਨਾ ਹੋਵੇ ਥਾਣੇ ਹੁੰਦਾ।
ਜਗੀਰ ਕੌਰ ਦੇ ਮਸਲੇ ਦੇ ਉੱਪਰ ਤਖਤ ਸਾਹਿਬ ਨੂੰ, ਗੁਰੂ ਸਾਹਿਬ ਨੂੰ ਫਿਰ ਢਾਲ ਬਣਾਇਆ ਜਾ ਰਿਹਾ।
ਇਹ ਜਿਹੜੀ ਲਹਿਰ ਆ, ਇਹਨੂੰ ਠੱਲਣ ਵਾਸਤੇ ਸ਼ਿਕਾਇਤਾਂ ਕਰਨ ਦੀ ਲੋੜ ਨਹੀਂ ਆ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਕੁਝ ਮਾਮਲਿਆਂ ਦੇ ਸਮੇਤ ਮੁੱਖ ਤੌਰ ਤੇ ਰੋਮਾਂ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੈ ਔਰ ਇਸੇ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਵੀ ਉਠਾਏ ਜਾ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਉੱਪਰ ਤਲਬ ਨਹੀਂ ਸੀ ਕੀਤਾ ਜਾਣਾ ਚਾਹੀਦਾ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਬਕਾ ਐਸਜੀਪੀਸੀ ਮੈਂਬਰ ਤੇ ਸਾਬਕਾ ਅਕਾਲੀ ਆਗੂ ਮੇਰੇ ਨਾਲ ਨੇ ਗੁਰਪ੍ਰਤਾਪ ਸਿੰਘ ਰਿਆੜ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹ ਇਸ ਮਾਮਲੇ ਨੂੰ ਕਿਹੜੇ ਪੱਖ ਤੋਂ ਦੇਖਦੇ ਨੇ, ਇਸ ਮਾਮਲੇ ਦੇ ਵਿੱਚ ਹੋਣਾ ਕੀ ਚਾਹੀਦਾ ਹੈ ਔਰ ਜਿਹੜਾ ਸਿਧਾਂਤਕ ਪੱਖ ਹੈ ਰੋਮਾਂ ਦੀ ਬੇਅਦਬੀ ਦਾ ਜਾਂ ਕੇਸਾਂ ਦੀ ਬੇਅਦਬੀ ਦਾ, ਉਸ ਮਾਮਲੇ ਨੂੰ ਕਿਵੇਂ ਦੇਖਦੇ ਨੇ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਆੜ ਸਾਹਿਬ, ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਐਸਜੀਪੀਸੀ ਮੈਂਬਰ ਕਿਰਨਜੀਤ ਕੌਰ ਨੇ ਔਰ ਉਹਨਾਂ ਦੇ ਨਾਲ ਜੁੜਦੇ ਹੋਏ ਆਈਐਸ ਗੁਰਤੇਜ ਸਿੰਘ ਨੇ। ਉਹਨਾਂ ਦੇ ਵੱਲੋਂ ਇਹ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਕਿ ਇਸ ਮਾਮਲੇ ਦੇ ਵਿੱਚ ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਸੀ ਕੀਤਾ ਜਾਣਾ ਚਾਹੀਦਾ। ਤੁਹਾਡਾ ਕੀ ਨਜ਼ਰੀਆ ਇਸ ਬਾਰੇ?
ਮੈਂ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਮਹਾਨਤਾ ਜਿਹੜੀ ਹੈਗੀ ਆ, ਉਹ ਸਿੱਖਾਂ ਦੇ ਦਿਲਾਂ ਦੇ ਵਿੱਚ ਮੇਰਾ ਖਿਆਲ ਹੈ ਗੁਰੂ ਸਾਹਿਬਾਨ ਦੇ ਬਰਾਬਰ ਮਹਾਨਤਾ ਹੈ ਸਾਡੀ ਅਕਾਲ ਤਖਤ ਸਾਹਿਬ ਦੇ ਵਿੱਚ। ਪੰਜਾਂ ਤਖਤਾਂ ਦੇ ਵਿੱਚੋਂ ਇੱਕੋ ਹੀ ਤਖਤ ਹੈ ਜਿਹੜਾ ਸਾਡਾ ਗੁਰੂ ਸਾਹਿਬ ਨੇ ਆਪਣੀ ਹਾਜ਼ਰੀ ਦੇ ਵਿੱਚ ਔਰ ਦਿੱਲੀ ਤਖਤ ਦੇ ਮੁਕਾਬਲੇ ਦੇ ਵਿੱਚ ਇਹ ਤਖਤ ਜਿਹੜਾ ਨਾ ਇਹਨੂੰ ਸਥਾਪਿਤ ਕੀਤਾ ਸੀ, ਤਾਂ ਕਿ ਅਸੀਂ ਆਪਣਾ ਜਿਹੜਾ ਰਾਜ ਭਾਗ ਹੈ, ਆਪਣਾ ਜਿਹੜਾ ਕਾਨੂੰਨ ਵਿਵਸਥਾ ਹੈ, ਆਪਣੀ ਜਿਹੜੀ ਸਾਡੇ ਜਿਹੜਾ ਵਿਚਾਰਧਾਰਾ ਹੈ, ਆਪਣੇ ਜਿਹੜੇ ਸਾਡੇ ਕੰਮਕਾਰ ਨੇ ਜਾਂ ਸਾਡੀਆਂ ਔਕੜਾਂ ਨੇ, ਸਾਡੇ ਜਿਹੜੇ ਭਾਈ ਸਾਹਿਬ ਜੀ ਕੰਮਕਾਰ, ਉਹਨਾਂ ਨੂੰ ਕਿਸ ਹਿਸਾਬ ਦੇ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਅਸੀਂ ਜਿਹੜਾ ਹੈ ਨਾ ਇਹ ਸੰਸਾਰ ਦੇ ਵਿੱਚ ਇੱਕ ਚੰਗੇ ਮਨੁੱਖ ਦੀ ਤਰ੍ਹਾਂ ਵਿਚਰਨਾ ਹੈ, ਉਹਦੇ ਵਾਸਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਸੀ। ਔਰ ਅਕਾਲ ਤਖਤ ਮਹਾਨ ਹੈ, ਹਰ ਸਿੱਖ ਦੀ ਜਿੰਦ ਤੇ ਜਾਨ ਹੈ। ਤੇ ਅਕਾਲ ਤਖਤ ਤੇ ਬੈਠਾ ਹੋਇਆ ਜਥੇਦਾਰ, ਉਹਨੂੰ ਸੋਚਣਾ ਚਾਹੀਦਾ ਹੈ ਕਿ ਮੈਂ ਇੱਕ ਬਹੁਤ ਵੱਡੀ ਉੱਚੀ ਪਦਵੀ ਤੇ ਬੈਠਾ ਹੋਇਆ, ਮੇਰੀਆਂ ਹੱਦਾਂ ਕੀ ਨੇ, ਮੇਰੀਆਂ ਹਦੂਤਾਂ ਕੀ ਨੇ, ਮੇਰਾ ਕੰਮਕਾਰ ਕੀ ਆ, ਮੇਰਾ ਕਾਰਿਆ ਕਰਨ ਦਾ ਜਿਹੜਾ ਹੈਗਾ ਤਰੀਕਾ ਕੀ ਆ, ਮੇਰੀ ਸ਼ਕਤੀਆਂ ਕੀ ਨੇ, ਮੈਂ ਕੀ ਕਰ ਸਕਦਾ ਤੇ ਕੀ ਨਹੀਂ ਕਰ ਸਕਦਾ। ਇਹਦੀ ਜਦੋਂ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗਿਆਨ ਨਹੀਂ ਹੋਵੇਗਾ, ਉਨੀ ਦੇਰ ਤੱਕ ਇਹੋ ਜਿਹੀਆਂ ਗਲਤੀਆਂ ਹੋਣੀਆਂ ਸੁਭਾਵਕ ਹੋਣਗੀਆਂ।
ਤੁਹਾਡਾ ਕੀ ਮੰਨਣਾ ਹੈ ਕਿ ਤਲਬ ਕੀਤਾ ਜਾਣਾ ਚਾਹੀਦਾ ਸੀ ਜਾਂ ਨਹੀਂ ਸੀ ਕੀਤਾ ਜਾਣਾ ਚਾਹੀਦਾ?
ਮੈਂ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਿੱਖ ਰਹਿਤ ਮਰਿਆਦਾ, ਜਿਹੜੀ ਪੰਥ ਪ੍ਰਮਾਣਿਤ ਹੈ, ਜਿਹਨੂੰ ਅਸੀਂ ਅਕਾਲ ਤਖਤ ਦੀ ਮਰਿਆਦਾ ਕਹਿੰਦੇ ਆ, ਉਹਦੇ ਵਿੱਚ ਪੰਜਾਂ ਪਿਆਰਿਆਂ ਦੀ ਭੂਮਿਕਾ ਜਿਹੜੀ ਹੈ ਉਹਨੂੰ ਦਰਜ ਕੀਤਾ ਹੋਇਆ ਹੈ। ਪੰਜਾਂ ਪਿਆਰਿਆਂ ਦੀ ਇੱਥੇ ਵੀ ਪੰਜ ਪਿਆਰਾ ਪਿਆਰਾ ਹੈਗਾ ਹੈ, ਉੱਥੇ ਨਿਜ਼ਾਮ ਹੈਗਾ ਹੈ। ਪੰਜ ਪਿਆਰੇ ਜਿਹੜੇ ਨੇ ਉਹੀ ਸਾਰਾ ਗੁਰਮਤਾ ਕਰਦੇ ਨੇ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ, ਉਹ ਜਿਹੜਾ ਮਤਾ ਹੁੰਦਾ ਹੈ ਉਹਨੂੰ ਆ ਕੇ ਸੰਗਤਾਂ ਦੇ ਵਿੱਚ ਜਿਹੜਾ ਨਾ ਸੰਦੇਸ਼ ਰੂਪੀ ਦੇ ਵਿੱਚ ਜਿਹੜਾ ਪੜ੍ਹ ਕੇ ਸੁਣਾਉਂਦਾ ਹੈ। ਔਰ ਜਿਹੜੀ ਇਹ ਉਹ ਮੁੜ ਕੇ ਜਿਹੜਾ ਹੈਗਾ ਹੈ ਮਤਾ, ਉਹ ਸਾਰੀ ਸੰਗਤ ਦੇ ਮੰਨਣ ਯੋਗ ਹੁੰਦਾ, ਉਹਨੂੰ ਮੰਨਣਾ ਚਾਹੀਦਾ ਔਰ ਉਹ ਤੋਂ ਅੱਗੇ ਪਿੱਛੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਲੇਕਿਨ ਜਿਹੜਾ ਲੋਕਲ ਹੈਗਾ, ਲੋਕਲ ਮਤਾ ਫਰਜ਼ ਮਰਜ਼ ਦਾ ਕਿਸੇ ਗੁਰਦੁਆਰੇ ਦਾ ਹੈ, ਕਿਸੇ ਜਾਤ ਦਾ ਹੈ, ਕਿਸੇ ਬਰਾਦਰੀ ਦਾ ਹੈ, ਕਿਸੇ ਇੱਕ ਸ਼ਹਿਰ ਦਾ ਹੈ, ਉੱਥੇ ਇੱਕ ਇਕੱਠ ਹੋਵੇਗਾ।
ਵਿਧੀ ਵਿਧਾਨ ਦੀ ਗੱਲ ਕਰ ਰਹੇ ਹੋ?
ਉੱਥੇ ਲੋਕਲ ਇਕੱਠ ਹੋਵੇਗਾ। ਲੋਕਲ ਇਕੱਠ ਦੇ ਵਿੱਚ ਲੋਕਲ ਬੰਦਿਆਂ ਦੇ ਵਿੱਚੋਂ ਪੰਜ ਪਿਆਰਿਆਂ ਮਹਾਰਾਜ ਦੀ ਪੰਜ ਪਿਆਰਿਆਂ ਦੀ ਜਿਹੜੀ ਹੈਗੀ ਸਰਬਸੰਮਤੀ ਨਾਲ ਚੋਣ ਹੋਵੇਗੀ। ਉਹ ਉਸ ਪ੍ਰੋਬਲਮ ਦਾ ਹੱਲ ਕੱਢਣ ਵਾਸਤੇ, ਉਸ ਪ੍ਰੋਬਲਮ ਨੂੰ ਸੋਲਵ ਕਰਨ ਵਾਸਤੇ, ਉਸ ਪ੍ਰੋਬਲਮ ਦਾ ਜਿਹੜਾ ਹੈਗਾ ਕੋਈ ਨਾ ਕੋਈ ਤਰੀਕਾ ਕੱਢਣ ਵਾਸਤੇ ਜਿਹੜਾ ਨਾ ਗੁਰਮਤਾ ਕਰਨਗੇ ਤੇ ਔਰ ਸੰਗਤ ਦੇ ਵਿੱਚ ਆ ਕੇ ਅਨਾਉਂਸ ਕਰਕੇ ਮੁੜ ਕੇ ਸੰਗਤ ਦਾ ਹਿੱਸਾ ਬਣ ਜਾਣਗੇ। ਉਹ ਪੰਜਾਂ ਪਿਆਰਿਆਂ ਦੀ ਕੋਈ ਹੋਂਦ ਨਹੀਂ ਰਹਿ ਜਾਏਗੀ।
ਜਿਹੜਾ ਮਸਲਾ ਸਾਰੇ ਪੰਜਾਬ ਦਾ ਹੈ, ਸਾਰੇ ਹਿੰਦੁਸਤਾਨ ਦਾ, ਸਾਰੇ ਸਿੱਖਾਂ ਦਾ ਜਾਂ ਸਾਰੇ ਜਿੱਥੇ ਵੀ ਸਿੱਖ ਵਸਦੇ ਉਹਨਾਂ ਦਾ, ਉਹ ਮਸਲਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਹੈ ਉਹ ਕੀਤਾ ਜਾ ਸਕਦਾ ਹੈ। ਬੀਬੀ ਜਗੀਰ ਕੌਰ ਦੇ ਕੇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਇਹਨਾਂ ਨੂੰ ਚੇਤਾ ਆ ਗਿਆ ਬੀਬੀ ਜਗੀਰ ਕੌਰ ਦੇ ਕਿ ਇਹ ਜੀ ਰੋਮਾਂ ਦੀ ਬੇਅਦਬੀ ਕਰਦੀ ਆ, ਇਹਨੇ ਕੁੜੀ ਮਾਰੀ ਆ ਔਰ ਕੁੜੀ ਮਾਰਨਾ, ਨੜੀ ਮਾਰਨਾ, ਸਿਰ ਗੁੰਮ ਨਾਲ, ਹਾਂਜੀ, ਜਿਹੜਾ ਹੈਗਾ ਰਾਮ ਰਾਈਆਂ ਨਾਲ, ਧੀਰ ਮਲੀਆਂ ਨਾਲ ਸਿੱਖਾਂ ਨੇ ਜਿਹੜਾ ਹੈਗਾ ਕੋਈ ਰੋਟੀ ਬੇਟੀ ਦਾ ਰਿਸ਼ਤਾ ਨਹੀਂ ਕਰਨਾ। ਤੇ ਉਹ ਹੀ ਜਿਹੜੀ ਹੈਗੀ ਇਹਨਾਂ ਨੇ ਉਹਨੂੰ ਅਕਾਲ ਤਖਤ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 3-4 ਵਾਰੀ ਪ੍ਰਧਾਨ ਬਣਾ ਦਿੱਤਾ। ਔਰ ਇੱਥੋਂ ਤੱਕ ਕਿ ਇੱਕ ਜਥੇਦਾਰ ਸਾਹਿਬ ਨੇ, ਮੈਨੂੰ ਨਾਂ ਭੁੱਲ ਗਿਆ, ਉਹਨਾਂ ਨੇ ਇਹਨਾਂ ਨੂੰ ਆਪਣਾ ਸ਼੍ਰੋਮਣੀ ਕਮੇਟੀ ਦੇ ਆਪਣਾ ਪ੍ਰਧਾਨ ਤੋਂ ਰਿਮੂਵ ਕਰ ਦਿੱਤਾ ਸੀਗਾ। ਔਰ ਜਿਹੜਾ ਅਕਾਲੀ ਦਲ ਜਾਂ ਜਿਹੜਾ ਸ਼੍ਰੋਮਣੀ ਕਮੇਟੀ ਆ, ਉਹ ਆ ਕੇ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਖੜੀ ਹੋ ਗਈ ਸੀ ਔਰ ਜਥੇਦਾਰ ਨੂੰ ਰਿਮੂਵ ਕਰ ਦਿੱਤਾ ਗਿਆ ਸੀ ਔਰ ਬੀਬੀ ਜਗੀਰ ਕੌਰ ਜਿਹੜੀ ਉੱਥੇ ਪ੍ਰਧਾਨ ਰਹੀ ਸੀ।
ਜਿਹੜਾ ਬੀਬੀ ਜਗੀਰ ਕੌਰ ਦਾ ਮਸਲਾ ਇਹ ਕਈ ਦਹਾਕਿਆਂ ਪੁਰਾਣਾ ਹੈ ਤੇ ਆਖਰ ਇਸ ਮਸਲੇ ਨੂੰ ਅੱਜ ਹੀ ਕਿਉਂ ਜਥੇਦਾਰ ਸਾਹਿਬ ਦੇ ਵੱਲੋਂ ਜਾਂ ਜਿਹੜੇ ਕੁਝ ਲੋਕਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ, ਅੱਜ ਕਿਉਂ ਮਸਲੇ ਨੂੰ ਉਜਾਗਰ ਕੀਤਾ ਜਾ ਰਿਹਾ?
ਇਹ ਲੋਕ ਜਿਹੜੇ ਨੇ ਇਹ ਨਿੱਜ ਪ੍ਰਸਤ ਨੇ। ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਨਾ ਜੀ, ਇਹ ਝੋਲੇ ਵਿੱਚੋਂ ਕੋਈ ਨਾ ਕੋਈ ਜਿਹੜਾ ਨਾ ਜੀ ਉਹ ਡੱਡੂ ਕੱਢ ਲੈਂਦੇ ਨੇ, ਉਹ ਡੱਡੂ ਨੂੰ ਨਚਾਉਂਦੇ ਨੇ ਔਰ ਫਿਰ ਝੋਲੇ 'ਚ ਪਾ ਲੈਂਦੇ ਨੇ। ਜਦੋਂ ਨਹੀਂ ਲੋੜ ਹੁੰਦੀ, ਕਦੋਂ ਦਾ ਬੀਬੀ ਜਗੀਰ ਕੌਰ ਜਿਹੜੀ ਆ ਇੱਕ ਬਹੁਤ ਵੱਡਾ ਡੇਰਾ ਹੈ ਜਿਹਦੀ ਬਹੁਤ ਮਾਨਤਾ ਹੈ, ਉਹਦੀ ਉਹ ਮੁਖੀ ਆ, ਉਹਦੀ ਉਹ ਮਹੰਤ ਹੈ, ਉਹਦੀ ਉਹ ਸੰਤ ਹੈ, ਔਰ ਉਦੋਂ ਕਿਸੇ ਨੂੰ ਯਾਦ ਨਹੀਂ ਆਇਆ। ਅੱਜ ਇਹਨਾਂ ਨੂੰ ਯਾਦ ਆ ਗਿਆ। ਮੈਨੂੰ ਇੱਕ ਸਮਝ ਨਹੀਂ ਆਉਂਦੀ ਕਿ ਅਕਾਲ ਤਖਤ ਦੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਥਾਣਾ ਬਣਾ ਦਿੱਤਾ। ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਹੈਗਾ ਬਹੁਤ ਉੱਚੀ ਤੇ ਸੁੱਚੀ ਸੋਚ ਦੇ ਨਾਲ ਜਿਹੜਾ
ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮਸਲਾ ਹੁੰਦਾ ਹੈ, ਸੰਗਤ ਦੇ ਵੱਲੋਂ ਅਕਾਲ ਤਖਤ ਸਾਹਿਬ ਦਾ ਰੁਖ ਕੀਤਾ ਜਾਂਦਾ ਤਾਂ ਸਰਵੋਤਮ ਮੰਨਿਆ ਜਾਂਦਾ ਹੈ। ਕੀ ਲੱਗਦਾ ਫਿਰ ਅਕਾਲ ਤਖਤ ਸਾਹਿਬ ਤੇ ਜੇ ਸ਼ਿਕਾਇਤ ਨਹੀਂ ਕੀਤੀ ਜਾਵੇਗੀ ਤੇ ਫਿਰ ਸ਼ਿਕਾਇਤ ਕਿੱਥੇ ਲਿਜਾਈ ਜਾ ਸਕਦੀ ਆ?
ਤੁਸੀਂ ਦੇਖੋ ਕਿ ਜਿਹੜਾ ਸਾਡਾ ਸਮਾਜਿਕ ਨਿਆਂ ਆ, ਉਹਦੇ ਵਾਸਤੇ ਪਹਿਲਾਂ ਪੰਚਾਇਤਾਂ ਨੇ, ਪੰਚਾਇਤ ਨਿਆਂ ਹੁੰਦਾ। ਜੇ ਪੰਚਾਇਤ ਨਾ ਹੋਵੇ ਥਾਣੇ ਹੁੰਦਾ, ਜੇ ਥਾਣੇ ਨਾ ਹੋਵੇ ਫਿਰ ਥੱਲੇ ਜੱਜ ਦੇ ਹੁੰਦਾ, ਫਿਰ ਸੈਸ਼ਨ ਦੇ ਹੁੰਦਾ, ਫਿਰ ਹਾਈ ਕੋਰਟ ਹੁੰਦਾ, ਫਿਰ ਸੁਪਰੀਮ ਕੋਰਟ ਹੁੰਦਾ। ਇਹ ਥੋੜੀ ਆ ਕਿ ਜਿਹੜਾ ਲੋਕਲ ਮਸਲਾ ਜਾਂ ਪਿੰਡ ਦਾ ਮਸਲਾ, ਇੱਕ ਪਿੰਡ ਦੇ ਵਿੱਚ ਕਿਸੇ ਦੀ ਆਪਸ ਵਿੱਚ ਲੜਾਈ ਹੋ ਗਈ ਆ ਜਾਂ ਕਿਸੇ ਦਾ ਕੋਈ ਆਪਣਾ ਜ਼ਮੀਨ ਸਾਂਭ ਲਈ ਆ ਜਾਂ ਕੁਝ ਹੋਰ ਇਹੋ ਜਿਹਾ ਕੰਮ ਕੀਤਾ ਤੇ ਉਹ ਸਿੱਧਾ ਜਿਹੜਾ ਸੁਪਰੀਮ ਕੋਰਟ ਚਲਾ ਜਾਏਗਾ? ਨਹੀਂ ਜਾ ਸਕਦਾ।
ਉਹਨੂੰ ਪਹਿਲਾਂ ਪਿੰਡ ਦੀ ਪੰਚਾਇਤ ਕੋਲ ਜਾਣਾ ਪਏਗਾ, ਥਾਣੇ ਜਾਣਾ ਪਏਗਾ, ਥੱਲੇ ਦੀ ਕਚਹਿਰੀ 'ਚ ਜਾਣਾ ਪਏਗਾ, ਸੈਸ਼ਨ ਕੋਲ ਜਾਣਾ ਪਏਗਾ, ਹਾਈ ਕੋਰਟ ਜਾਣਾ ਪਏਗਾ, ਫਿਰ ਉਹ ਸੁਪਰੀਮ ਕੋਰਟ ਜਾ ਸਕੇਗਾ। ਇਹ ਸਾਡਾ ਸੁਪਰੀਮ ਕੋਰਟ ਆ।
ਰਿਆੜ ਜੀ ਰਿਆੜ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਪੰਥਕ ਸਭਾਵਾਂ ਦੇ ਵਿੱਚ ਸਰਗਰਮ ਹੋ, ਤੁਹਾਡੇ ਧਿਆਨ ਦੇ ਵਿੱਚ ਹੋਏਗਾ ਕਿ ਇਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਕੋਈ ਇਸ ਤਰ੍ਹਾਂ ਦਾ ਮਸਲਾ ਗਿਆ ਹੈ, ਦਾੜੀ ਰੰਗਣ ਦਾ ਹੋਵੇ, ਰੋਮਾਂ ਦੀ ਬੇਅਦਬੀ ਦਾ ਹੋਵੇ, ਕੇਸਾਂ ਦੀ ਬੇਅਦਬੀ ਦਾ ਹੋਵੇ?
ਨਹੀਂ, ਸਾਡੇ ਹਿਸਾਬ ਦੇ ਨਾਲ ਅੱਜ ਤੱਕ ਕਦੀ ਕੋਈ ਇਹੋ ਜਿਹਾ ਮਸਲਾ ਨਹੀਂ ਗਿਆ। ਕਰੈਕਟਰ ਦੇ ਮਸਲੇ ਜ਼ਰੂਰ ਗਏ ਨੇ। ਸੁੱਚਾ ਸਿੰਘ ਦਾ ਗਿਆ, ਸੁੱਚਾ ਸਿੰਘ ਦਾ ਗਿਆ ਸੀ ਲੰਗਾਹ ਦਾ, ਔਰ ਇੱਕ ਜਿਹੜਾ ਚੀਫ ਖਾਲਸਾ ਦੀਵਾਨ ਦਾ ਜਿਹੜਾ ਮਤਲਬ ਆਪਣਾ ਇਲਾਕੇ ਦਾ ਪ੍ਰਧਾਨ ਸੀਗਾ, ਉਹਦਾ ਗਿਆ ਸੀਗਾ ਕਰੈਕਟਰ ਦਾ ਜਿਹੜਾ ਹੈਗਾ ਕਿ ਉਹਨਾਂ ਦੇ ਬੈਡ ਕਰੈਕਟਰ ਜਿਹੜੇ ਨੇ ਉਹ ਹੈਗੇ ਨੇ, ਤੇ ਉਹ ਮਸਲਾ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਡਿਸਕਸ ਹੋ ਸਕਿਆ ਸੀ।
ਜਗੀਰ ਕੌਰ ਦਾ ਮਸਲਾ ਕਿਉਂ ਅਕਾਲ ਤਖਤ ਸਾਹਿਬ ਤੇ ਲਿਜਾਇਆ ਜਾ ਰਿਹਾ? ਜਗੀਰ ਕੌਰ ਦੇ ਮਸਲੇ ਨੂੰ ਅਕਾਲ ਤਖਤ ਸਾਹਿਬ ਤੇ ਕਿਉਂ ਉਜਾਗਰ ਕੀਤਾ ਜਾ ਰਿਹਾ ਫਿਰ?
ਪਹਿਲਾਂ ਨਹੀਂ ਕਿਸੇ ਨੇ ਉਠਾਇਆ ਜੀ ਅੱਜ ਤੱਕ, ਪਹਿਲਾਂ ਕਦੇ ਨਹੀਂ ਉਠਾਇਆ।
ਹੂੰ ਹੂੰ
ਮੈਂ ਵੀ 4 ਤੋਂ ਲੈ ਕੇ 11 ਤੱਕ ਐਸਜੀਪੀਸੀ ਮੈਂਬਰ ਰਿਹਾ, ਚੰਡੀਗੜ੍ਹ ਤੋਂ ਇੰਡੀਪੈਂਡੈਂਟ ਮੈਂਬਰ ਰਿਹਾ ਮੈਂ, ਲੇਕਿਨ ਮੇਰੇ ਸਾਹਮਣੇ ਕਦੀ ਵੀ ਜਾਂ ਮੇਰੇ ਧਿਆਨ ਦੇ ਵਿੱਚ, ਮੇਰੀ 82 ਸਾਲ ਦੀ ਉਮਰ ਹੈ, ਕਦੀ ਨਹੀਂ ਆਇਆ ਕਿ ਬੀਬੀ ਜਗੀਰ ਕੌਰ ਦੇ ਖਿਲਾਫ ਜਾਂ ਇਹੋ ਜਿਹਾ ਮਸਲਾ ਪਤਿਤ ਪੁਣੇ ਦਾ, ਕਿਉਂਕਿ ਪਤਿਤ ਪੁਣੇ ਦੀ ਗੱਲ ਜਿਹੜੀ ਹੈਗੀ ਹੈ ਜੋ ਅਕਾਲ ਤਖਤ ਸੁਣ ਹੀ ਨਹੀਂ ਸਕਦਾ।
ਹੂੰ ਹੂੰ
ਪਤਿਤ ਜਿਹੜਾ ਉਹ ਸਿੱਖ ਨਹੀਂ ਆ, ਉਹਦੇ ਜਿਹੜਾ ਗੱਲ ਜਿਹੜੀ ਸੁਣੀ ਜਾ ਸਕਦੀ, ਗੱਲ ਕਹੀ ਜਾ ਸਕਦੀ, ਗੱਲ ਮਨਾਈ ਜਾ ਸਕਦੀ ਆ, ਉਹ ਸਿਰਫ ਸਿੱਖ ਨੂੰ ਮਨਾਈ ਜਾ ਸਕਦੀ, ਸਿੱਖ ਨੂੰ ਕਹੀ ਜਾ ਸਕਦੀ, ਸਿੱਖ ਦੀ ਗੱਲ ਸੁਣੀ ਜਾ ਸਕਦੀ ਹੈ।
ਹੂੰ ਹੂੰ ਅਕਾਲ ਤਖਤ ਸਾਹਿਬ ਤੋਂ ਸਵਾਲ ਇਹ ਹੈ ਵੀ ਹੂੰ ਹੂੰ ਹੂੰ
ਤੇ ਜਦੋਂ ਬੀਬੀ ਪਤਿਤ ਹੋ ਗਈ, ਉਹਦੇ ਸਿੱਖ ਹੀ ਨਹੀਂ ਰਹੀ, ਉਹਨੂੰ ਅਕਾਲ ਤਖਤ ਕੀ ਕਹਿ ਸਕਦਾ? ਮੰਨੇ ਨਾ ਮੰਨੇ ਉਹਦੀ ਮਰਜ਼ੀ ਆ।
ਅਕਾਲ ਤਖਤ ਸਾਹਿਬ ਤੋਂ ਕਿਹੜੇ ਮਸਲਿਆਂ ਦੀ ਗੱਲ ਹੋ ਸਕਦੀ ਹੈ, ਕਿਹੜੇ ਉੱਥੇ ਹੱਲ ਹੋ ਸਕਦੇ, ਇਸ ਤਰ੍ਹਾਂ ਦਾ ਜਾਪਦਾ ਤੁਹਾਨੂੰ?
ਕੋਈ ਸਾਡੇ ਉੱਤੇ ਜੀ ਬਹੁਤ ਵੱਡੀ ਭੀੜ ਪੈ ਗਈ ਆ, ਸਾਡੇ ਉੱਤੇ ਕੋਈ ਜਿਹੜਾ ਹੈਗਾ ਵਾ, ਜਿਸ ਤਰ੍ਹਾਂ ਹੁਣ ਸਾਨੂੰ 2 ਨੰਬਰ ਦੇ ਸ਼ਹਿਰੀ ਟਰੀਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਸਾਡੇ ਹੱਕ ਮਾਰੇ ਜਾ ਰਹੇ ਆ, ਸਾਡੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਲੜਾਈ ਲੜੀ ਆ ਆਜ਼ਾਦੀ ਲੈਣ ਵਾਸਤੇ, ਉਹਨਾਂ ਨੂੰ ਜੇਲ੍ਹਾਂ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ।
ਹੂੰ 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 ਹੂੰ
ਇਹੋ ਜਿਹੇ ਜਿਹੜੇ ਮਸਲੇ ਹੈਗੇ ਨੇ ਜਿਹੜੇ ਸਾਡੇ ਤੇ ਸਮਾਜ ਦੇ ਵੱਸੋਂ ਤੋਂ ਬਾਹਰ ਨੇ, ਉਹ ਅਕਾਲ ਤਖਤ ਦੇ ਪਰਵਿਊ 'ਚ ਆਉਂਦੇ, ਉਹ ਅਕਾਲ ਤਖਤ ਦੇ ਥੱਲੇ ਆਉਂਦੇ ਨੇ।
ਕਹਿਣਾ ਕੀ ਚਾਹੁੰਦੇ ਹੋ ਕਿ ਜਿਹੜੇ ਮਸਲਿਆਂ ਦੀ ਗੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਾਂ ਤਖਤ ਸਾਹਿਬ ਤੇ ਹੋਣੀ ਚਾਹੀਦੀ ਸੀ, ਹੋਈ ਨਹੀਂ ਉਹ?
ਆ ਜਿਹੜੀ ਕਰਨੀ ਚਾਹੀਦੀ ਉਹ ਨਹੀਂ ਹੋ ਰਹੀ।
ਹੂੰ
ਜਿਹੜੀ ਕਰਨੀ ਚਾਹੀਦੀ ਹੈ, ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ, ਉਹ ਨਹੀਂ ਹੋ ਰਹੀ।
ਹੂੰ ਹੂੰ
ਉਹ ਕਿਉਂ ਨਹੀਂ ਹੋ ਰਹੀ? ਕਿ ਇੱਕ ਪਰਿਵਾਰ ਦਾ ਜਿਹੜਾ ਹੈ ਨਾ ਜੀ ਤਖਤ ਦੇ ਉੱਤੇ ਕਬਜ਼ਾ ਹੈ, ਔਰ ਉਸ ਪਰਿਵਾਰ ਦੇ ਉੱਤੇ ਆਰਐਸਐਸ ਦਾ ਕਬਜ਼ਾ ਹੈ। ਆਰਐਸਐਸ ਜਿਹੜਾ ਹੈਗਾ ਹੈ ਉਹ ਆਪਣੇ ਤਰੀਕੇ ਦੇ ਨਾਲ ਜਿਹੜਾ ਨਾ ਜੀ ਸਿੱਖੀ ਨੂੰ ਚਲਾਉਣਾ ਚਾਹੁੰਦਾ, ਔਰ ਉਹ ਸਾਰੇ ਜਿਹੜੇ ਮਸਲੇ ਨੇ ਸਿੱਖਾਂ ਨੂੰ ਬਦਨਾਮ ਕਰਕੇ, ਸਿੱਖਾਂ ਨੂੰ ਪਾੜ ਕੇ, ਸਿੱਖਾਂ ਦੇ ਵਿੱਚ ਧੜੇਬੰਦੀ ਪੈਦਾ ਕਰਕੇ, ਕਿਉਂਕਿ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੋਵਾਂਗੇ ਸਾਨੂੰ ਕੋਈ ਪ੍ਰਾਪਤੀ ਨਹੀਂ ਹੋ ਸਕਦੀ।
ਹੂੰ ਜਗੀਰ ਕੌਰ ਦੇ ਮਸਲੇ ਦੇ ਉੱਪਰ ਤਖਤ ਸਾਹਿਬ ਨੂੰ, ਗੁਰੂ ਸਾਹਿਬ ਨੂੰ ਫਿਰ ਢਾਲ ਬਣਾਇਆ ਜਾ ਰਿਹਾ।
ਹਾਂਜੀ, ਬਿਲਕੁਲ ਬਣਾਇਆ ਜਾ ਰਿਹਾ ਜੀ। ਮੈਂ ਉਹਨਾਂ ਰਾਗੀਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਰਹਿਤ ਮਰਿਆਦਾ ਨਹੀਂ ਪੜ੍ਹੀ?
ਹੂੰ
ਕਾਹਦੇ ਰਾਗੀ ਜੇ ਤੁਸੀਂ?
ਜਦੋਂ ਤੁਹਾਨੂੰ ਤੰਤੀ ਸਾਜ਼ਾਂ ਲਈ ਕਿਹਾ ਜਾਂਦਾ, ਉਦੋਂ ਤੁਸੀਂ ਰੋਣ ਲੱਗ ਪੈਂਦੇ ਜੇ। ਜਦੋਂ ਤੁਹਾਨੂੰ ਭਾਈ ਸਾਹਿਬ ਜੀ ਜਿਹੜਾ ਹੈਗਾ ਯੂਨੀਫਾਰਮ ਪਾ ਕੇ ਹਰਿਮੰਦਰ ਸਾਹਿਬ ਦੇ ਉੱਤੇ ਜਿਹੜੀ ਹੈਗੀ ਆ ਉਹ ਤੇ ਜਾ ਕੇ ਕੀਰਤਨ ਕਰਨ ਲਈ ਗੱਲ ਕਹੀ ਜਾਂਦੀ ਆ ਤੇ ਤੁਸੀਂ ਰੋਣ ਲੱਗ ਪੈਂਦੇ ਜੇ। ਅੱਜ ਤੁਹਾਨੂੰ ਬੀਬੀ ਜਗੀਰ ਕੌਰ ਯਾਦ ਆ ਗਈ ਆ। ਤੁਸੀਂ ਆਪਣੇ ਆਪ ਮੇਰੇ ਸਾਰੇ ਪਰਿਵਾਰ ਨੂੰ ਆਪੋ ਆਪਣੀ ਝਾਤੀ ਮਾਰੋ, ਤੁਹਾਡੇ ਆਪਣੇ ਪਰਿਵਾਰਾਂ, ਸਾਡੇ ਆਪਣੇ ਪਰਿਵਾਰਾਂ 'ਚ ਕਿੰਨਾ ਪਤਿਤਪੁਣਾ ਹੈ। ਇਸ ਕਰਕੇ ਦੱਸਾਂ ਨਾ ਜੀ, ਇਹ ਜਿਹੜੀ ਲਹਿਰ ਆ, ਇਹਨੂੰ ਠੱਲਣ ਵਾਸਤੇ ਸ਼ਿਕਾਇਤਾਂ ਕਰਨ ਦੀ ਲੋੜ ਨਹੀਂ ਆ, ਇਹਨੂੰ ਠੱਲਣ ਵਾਸਤੇ ਨੀਵਾਂ ਦਿਖਾਉਣ ਦੀ ਲੋੜ ਨਹੀਂ ਆ, ਇਹਨੂੰ ਠੱਲਣ ਵਾਸਤੇ ਭਾਈ ਸਾਹਿਬ ਜੀ ਕਿਸੇ ਦੇ ਸਿਰ ਦੇ ਉੱਤੇ ਘੜਾ ਭੰਨਣ ਦੀ ਲੋੜ ਨਹੀਂ ਆ। ਇਹਨੂੰ ਵਾਸਤੇ ਜਿਹੜਾ ਹੈਗਾ ਉਹਦੇ ਨਾਲ ਖਲੋ ਕੇ, ਉਹਨੂੰ ਸਮਝਾ ਕੇ, ਉਹਨੂੰ ਬੁਝਾ ਕੇ, ਉਹਨੂੰ ਦੱਸ ਕੇ, ਉਹਨੂੰ ਮੁੜ ਕੇ ਸਿੱਖੀ ਨਾਲ ਜੋੜ ਕੇ ਜਿਹੜਾ ਨਾ ਇਹ ਸਿੱਖੀ ਦਾ ਜਿਹੜਾ ਹੈਗਾ ਭਲਾ ਕੀਤਾ ਜਾ ਸਕਦਾ।
ਰਿਆੜ ਸਾਹਿਬ, ਇੱਕ ਸਵਾਲ ਆ, ਜਿਹੜੇ ਅਕਾਲੀ ਦਲ ਤੋਂ ਅਲੱਗਾ ਹੋਏ ਨੇ ਉਹਨਾਂ ਲੀਡਰਾਂ ਦੇ ਵੱਲੋਂ, ਉਹਨਾਂ ਲੋਕਾਂ ਦੇ ਵੱਲੋਂ ਅਕਾਲੀ ਦਲ ਤੇ ਸਵਾਲੀਆ ਚਿੰਨ੍ਹ ਲਾਏ ਜਾ ਰਹੇ ਨੇ ਕਿ ਜਦੋਂ ਤੇ ਜਗੀਰ ਕੌਰ ਅਕਾਲੀ ਦਲ ਦੇ ਵਿੱਚ ਸੀ ਉਦੋਂ ਪ੍ਰਧਾਨਗੀ ਕੀਤੀ ਅਕਾਲੀ ਦਲ ਨੇ, ਜਿਵੇਂ ਕਿਹਾ ਉਸੇ ਤਰ੍ਹਾਂ ਦਾ ਜਿਹੜਾ ਕਾਰਜ ਕਾਲ ਸੀਗਾ ਬੀਬੀ ਜਗੀਰ ਕੌਰ ਕਰਦੇ ਰਹੇ, ਤੇ ਜਦੋਂ ਉਹਨਾਂ ਨੇ ਬਾਗੀ ਸੁਰ ਉਠਾਏ, ਕਹਿੰਦੇ ਜਦੋਂ ਪੰਥ ਦੀ ਗੱਲ ਕੀਤੀ, ਜਦੋਂ ਅਕਾਲੀ ਦਲ ਦੇ ਵਿੱਚ ਆਈਆਂ ਖਾਮੀਆਂ ਦੇ ਸੁਧਾਰ ਦੀ ਗੱਲ ਹੋਈ, ਤੇ ਉਸ ਤੋਂ ਬਾਅਦ ਜਗੀਰ ਕੌਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਤਲਬ ਕਰਵਾਇਆ ਜਾ ਰਿਹਾ ਇੱਕ ਪਰਿਵਾਰ ਦੇ ਵੱਲੋਂ, ਇਸ ਗੱਲ ਦੇ ਨਾਲ ਸਹਿਮਤ ਹੋ ਤੁਸੀਂ?
ਨਹੀਂ, ਇਸ ਤਰ੍ਹਾਂ ਹੈਗਾ ਜੀ, ਇਹ ਜੈਲਸੀ ਆ, ਇਹ ਜਿਹੜਾ ਹੈਗਾ ਨਾ ਜੀ ਮਤਲਬ ਪੋਲਿਟਿਕਸ ਹੈ, ਇਹ ਕਿਸੇ ਨੂੰ ਨੀਵਾਂ ਦਿਖਾਉਣ ਦੀ ਗੱਲ ਹੈ, ਇਹਦੇ ਵਿੱਚ ਕੁਛ ਨਹੀਂ ਰੱਖਿਆ। ਬੀਬੀ ਜਗੀਰ ਕੌਰ ਜਿਹੜੀ ਹੈਗੀ ਆ, ਉਹਨੂੰ ਵੀ ਆਪਣੇ ਵੱਲ ਧਿਆਨ ਮਾਰਨਾ ਚਾਹੀਦਾ। ਜੇ ਉਹ ਸਾਰਾ ਕੰਮ ਕਰਦੀ ਆ ਜੋ ਉਹਦੇ ਖਿਲਾਫ ਐਲੀਗੇਸ਼ਨ ਲੱਗੇ ਨੇ, ਤੇ ਫਿਰ ਉਹਨੂੰ ਮਤਲਬ ਜਿਹੜਾ ਹੈ ਨਾ ਜੀ ਆਪਣੇ ਆਪ 'ਚ ਸੁਧਾਰ ਲਿਆਉਣਾ ਚਾਹੀਦਾ ਔਰ ਪੰਥ ਦਾ ਇੱਕ ਹਿੱਸਾ ਬਣ ਕੇ, ਕਿਉਂਕਿ ਉਹ ਪੰਥ ਦੇ ਉਹ ਬੜੇ ਵੱਡੇ ਅਹੁਦੇ ਉਹਨਾਂ ਨੇ ਹੰਢਾਏ ਨੇ, ਉਹਨਾਂ ਨੂੰ ਇੱਕ ਐਗਜ਼ਾਮਪਲ ਬਣਨਾ ਚਾਹੀਦਾ, ਇੱਕ ਚਾਨਣ ਮਨਾਰਾ ਬਣਨਾ ਚਾਹੀਦਾ, ਇੱਕ ਰਾਹ ਦਰਸ਼ਕ ਬਣਨਾ ਚਾਹੀਦਾ, ਔਰ ਤਾਂ ਹੀ ਜਿਹੜਾ ਹੈਗਾ ਨਾ ਸਾਡੀ ਸਿੱਖੀ ਫੈਲੇਗੀ।
ਸਾਬਕਾ ਅਕਾਲੀ ਆਗੂ ਤੇ ਸਾਬਕਾ ਐਸਜੀਪੀਸੀ ਮੈਂਬਰ ਗੁਰਪ੍ਰਤਾਪ ਸਿੰਘ ਰਿਆੜ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਸਿਧਾਂਤਕ ਪੱਖ ਤੋਂ ਸਿੱਖ ਰਹਿਤ ਮਰਿਆਦਾ ਦਾ ਜਿਹੜਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਕਿ ਚਾਰ ਕੁਰਹਿਤਾਂ ਦੇ ਵਿੱਚੋਂ ਜਿਹੜੀ 3 ਨੰਬਰ ਕੁਰਹਿਤ ਹੈ, ਉਸ ਕੁਰਹਿਤ ਦਾ ਨਿਪਟਾਰਾ ਜਿਹੜਾ ਗੁਰੂ ਘਰ ਦੇ ਵਿੱਚ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਦੀ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋ ਸਕਦਾ ਹੈ। ਤੇ ਇਸ ਗੱਲ ਦੀ ਉਹਨਾਂ ਨੇ ਨਿਖੇਧੀ ਵੀ ਕੀਤਾ ਕਿ ਜਿਹੜਾ ਮਸਲਾ ਅਕਾਲ ਤਖਤ ਸਾਹਿਬ ਤੇ ਬੀਬੀ ਜਗੀਰ ਕੌਰ ਦਾ ਲਿਜਾਇਆ ਗਿਆ ਏ, ਇਸ ਮਸਲੇ ਨੂੰ ਨਹੀਂ ਸੀ ਲਿਜਾਣਾ ਚਾਹੀਦਾ, ਔਰ ਬਹੁਤ ਸਾਰੇ ਉਹਨਾਂ ਨੇ ਸਵਾਲੀਆ ਚਿੰਨ੍ਹ ਵੀ ਲਗਾਏ ਨੇ। ਇਸੇ ਮਾਮਲੇ ਦੇ ਬਾਬਤ ਭਵਿੱਖ ਦੇ ਵਿੱਚ ਵੀ ਤਮਾਮ ਸਾਰੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।